ਚੱਕਿਆ ਨੀ? ਤੈਨੂੰ ਕਿਹਾ ਸੀ ਇਹ ਚੱਕਦੀ ਗੋਹੇ ਜਿੱਥੋਂ ਜਿਹੜੀ ਰੂੜੀ ਦਾ ਢੇਰ ਵੱਜਿਆ ਪਿਆ।
ਚੱਕ ਦਿਆਂਗੇ, ਸੁੱਕ ਜਾਂਦੇ ਮੜਾਇਆ।
ਉਹ ਇੱਥੇ ਨਹੀਂ ਸੁੱਕਣਾ ਇਹਨੇ।
ਹਾਂ।
ਇਹਨੂੰ ਚੱਕ ਕੇ ਨਾ ਇੱਥੇ ਭਰ ਭਰ ਕੇ ਬੱਠਲਾਂ ਦੇ ਨਾਲ ਤੇ ਉਹ ਉੱਥੇ ਸੁੱਟ ਦੇ ਦੂਰ। ਇੱਥੇ ਜਗ੍ਹਾ ਕਰ ਵਿਹਲੀ। ਹੈਂ,
ਰੂੜੀ ਅੱਧੀ ਟਰਾਲੀ ਆ।
ਤੇ ਦੀ ਟਰਾਲੀ ਲੱਗੀ ਰਿਹਾ ਕਰ ਹੁਣ ਵਿਹਲੀ ਨੂੰ ਤੂੰ ਕੀ ਕਰਨਾ ਹੈਂ?
ਬੜਾ ਸਿਆਣਾ। ਹੂੰ, ਸਾਰੀ ਸਰੋਂ ਮੈਂ ਦੀ ਬਣਾਇਆ।
ਉਹ ਕੁਛ ਨਹੀਂ ਦੱਸਣਾ ਮੇਰੇ ਦੀ ਇੱਥੇ ਵੈਸੇ ਵੀ ਪੱਟ ਦੇਣੀ ਆਪਾਂ।
ਹੋਰ
ਆਹ ਚੱਕ ਦੇਣੇ ਕੰਡੇ ਕੁੰਡੇ ਜੇ ਚੱਕ ਕੇ ਕਰ ਥਾਂ ਸਾਫ।
ਤੂੰ ਇੱਥੇ ਕੀ ਮੰਜਾ ਡਾਹ ਕੇ ਸੌਣ ਲੱਗਾ?
ਤੇ ਤੈਨੂੰ ਨਹੀਂ ਪਤਾ?
ਮਿੱਟੀ ਪਾਉਣ ਲੱਗਾ?
ਤੇ ਹੋਰ
ਹਜੇ ਨਹੀਂ ਪਾਉਂਦੇ ਆਪਾਂ, ਇੰਨਾ ਸਾਗ ਖੜਾ ਕਾਹਨੂੰ ਮਿੱਟੀ ਪਾਉਣੀ ਹੈ।
ਹੈਂ, ਕੁਛ ਨਹੀਂ ਹੁੰਦਾ, ਸਾਗ ਉਹ ਪਰਾਂ ਤੋਂ ਵਰਤ ਲਾਂਗੇ ਆਪਾਂ।
ਨਾ ਨਾ ਨਾ, ਮੈਂ ਪਤਾ ਕਿੰਨੇ ਔਖੇ ਹੋ ਕੇ ਪਾਲੀ ਸਰੋਂ, ਤੂੰ ਤਾਂ ਗੱਲਾਂ ਸੁਣਾਉਂਦਾ।
ਨਹੀਂ ਨਹੀਂ, ਇਹ ਆਪਾਂ ਇੱਥੇ ਮਿੱਟੀ ਪਾ ਕੇ ਨਾ, ਮੈਂ ਮੈਂ ਮਿੱਟੀ ਵਾਲ ਨੂੰ ਕਿਹਾ ਹੈ, ਲੱਗਣਗੇ ਦੋ ਦਿਨਾਂ ਨੂੰ ਮਿੱਟੀ ਪਾਉਣ।
ਛੋਲੇ ਨਾ ਜਿਹੜੇ ਮੈਂ ਬੜੇ ਔਖੇ ਪਾਲੇ, ਹਨਾ ਪ੍ਰੀਤ?
ਹਾਂ,
ਹਾਂ।
ਛੋਲੇ ਕੁਛ ਨਹੀਂ ਹੁੰਦਾ, ਛੋਲੇ ਛਾਲੇ ਲੈ ਲਾਂਗੇ ਮੁੱਲ ਆਪਾਂ।
ਜਿੰਨਾ ਚਿਰ ਛੋਲੇ ਸਰੋਂ ਆਹਾ ਕੀ ਲਸਣ ਪੱਟਦੀ ਨਹੀਂ ਨਾ, ਉਹਨਾਂ ਚਿਰ ਨਹੀਂ ਆਪਾਂ ਕਰਨ।
ਨਹੀਂ ਨਹੀਂ, ਤੂੰ ਇਹ ਸਾਰਾ ਮੈਂ ਮਿੱਧ ਦੇਣਾ ਥੱਲੇ ਟਰੈਕਟਰ ਦੇ ਟਾਇਰਾਂ ਨਾਲ।
ਨੋ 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 ਨੋ।
ਤੇ ਰੂੜੀ ਚੱਕ ਕੇ ਲੈ ਆ ਉੱਥੋਂ ਜੇ ਗੋਹੇ ਮਚਾਉਣੇ ਤਾਂ, ਨਹੀਂ ਤਾਂ ਮੈਂ ਵੀ ਖਿਲਾਰ ਦੇਣੇ ਆ। ਤੇ ਨਾਲੇ ਨਾ ਆਹ ਕਰਕੇ ਇਹ ਤੋਂ ਬਾਅਦ ਤੇ ਆ ਝਾਫੇ ਝੁੱਫੇ ਜੇ ਚੱਕਦੀ ਇੱਥੋਂ ਚੰਗਾ। ਇੱਥੇ ਕੰਧ ਕਰਾਂਗੇ, ਇੱਥੋਂ ਐ ਤੋੜ ਲੱਗਣੀ ਕੰਧ, ਇੱਥੋਂ ਲੈ ਕੇ ਨਾ ਤੇ ਐ ਤੋੜ ਹੀ ਉਹ ਉੱਥੋਂ ਤੱਕ ਕੰਧ ਕਰਨੀ ਆਪਾਂ। ਮੈਂ
ਤੇ ਚੱਕੇ ਕੰਮ ਦਾ ਆਣਾ ਤਾਂ ਉਹ ਵੀ ਚੱਕਦੀ, ਉਹ ਵੀ ਚੱਕਦੀ, ਤੇ ਚੱਕੂਗਾ ਕੌਣ?
ਮੈਂ ਫਿਰ ਬਾਹਰੋਂ ਕੰਮ ਧੰਦੇ ਦਾ ਕਰਦਾ, ਮਿਸਤਰੀ ਦਾ ਪਤਾ ਕਰਨਾ ਅਜੇ ਮੈਂ ਕੰਮ ਕਿੰਨੇ ਕਰਨੇ ਆ।
ਨਾ ਕੋਈ ਨੀ, ਵੇਖੀ ਜਾਵੇ ਜਦੋਂ ਕਰਾਂਗੇ।
ਹੈਂ, ਮਿਸਤਰੀ ਦਾ ਪਤਾ ਕਰਨਾ, ਮਿਸਤਰੀ, ਰੇਤਾ, ਇੱਟਾਂ, ਸੀਮੈਂਟ, ਸਰੀਆ, ਬਜਰੀ, ਸਾਰੇ ਸਮਾਨ ਦਾ ਇੰਤਜ਼ਾਮ ਕਰਨਾ।
ਹੂੰ ਹੂੰ ਹੂੰ।
ਤੇ ਤੂੰ ਘਰੇ ਆਹ ਕੰਮ ਹੀ ਕਰਨਾ, ਇੰਨਾ ਵੀ ਨਹੀਂ ਕਰ ਸਕਦੀ?
ਨਹੀਂ, ਕਿੰਨੇ ਕਿੰਨੇ ਕਿੰਨਾ ਹੁੰਦਾ ਇਹ? ਕੀ ਹੁੰਦਾ ਕਿਲੋਮੀਟਰ ਚੌੜਾ?
ਕਿਹੜਾ ਕਿਲੋ ਫੁੱਟ ਹੁੰਦੇ ਆ, ਕਿਲੋਮੀਟਰ ਕਿਹੜੇ ਹੁੰਦੇ ਆ? ਤੈਨੂੰ ਤਾਂ ਇੰਨਾ ਵੀ ਨਹੀਂ ਪਤਾ। ਲੈ
ਆਹੋ, ਚੱਲ ਫੁੱਟ।
ਹਾਂ, ਇਹ ਐਨੂੰ ਆਪਣਾ ਹੈਗਾ ਇਕੱਤੀ ਫੁੱਟ ਹੀ ਆ, ਦੋ ਕੋਠੇ ਪੈਣਗੇ ਇਹਦੇ ਚ ਵਧੀਆ।
ਤੇ
ਦੋ ਇੱਥੋਂ ਐਨ ਹੈਂ, ਦੋ ਪੈ ਜਾਣਗੇ, ਪੈਣਗੇ ਕਿਉਂ, ਹੋਰ ਕਿੰਨੇ ਪੈਣਗੇ?
ਦੋ ਕਿੱਥੋਂ ਪਾ ਜਾਣਗੇ? ਉਹਨਾਂ ਨੇ ਤਾਂ ਤਿੰਨ ਪਾ ਰੱਖੇ ਉਹਨਾਂ।
ਕਿੰਨਾ ਨੇ? ਨਹੀਂ ਨਹੀਂ, ਆਪਣੇ ਦੋ ਵੱਡੇ ਵੱਡੇ ਪੈਣਗੇ ਵਧੀਆ।
ਨਹੀਂ, ਆਪਾਂ ਤਿੰਨ ਪਾਵਾਂਗੇ, ਨਿੱਕੇ ਨਿੱਕੇ ਪਾ ਲਾਂਗੇ।
ਐ ਨੂੰ ਐ ਨੂੰ ਮੂੰਹ ਕਰਕੇ ਬਣਾਵਾਂਗੇ। ਹੈਂ,
ਦਸ ਜੇ ਤੇ ਤੀਹ ਹੋਇਆ ਤਾਂ ਤਿੰਨ ਦਸ ਦਸ ਫੁੱਟ ਚ ਪਾ ਲਾਂਗੇ।
ਹਾਂ, ਉਹ ਤਾਂ ਚੱਲ ਆਪਾਂ ਮਿਸਤਰੀ ਨਾਲ ਰਾਇ ਕਰਾਂਗੇ ਨਾ, ਨਕਸ਼ਾ ਨੁਕਸ਼ਾ ਬਣਾਵਾਂਗੇ,
ਆ ਤੂੰ ਇੱਕ ਵਾਰੀ ਨਾ ਮਿੱਦ ਸਾਰੀ ਮੈਂ ਇਹ ਬਾਥੂ ਰੱਖਿਆ ਮੈਂ ਖਾ ਲਈ, ਬਾਥੂ ਰੱਖਿਆ।
ਨਕਸ਼ਾ ਨੁਕਸ਼ਾ ਬਣਾਵਾਂਗੇ ਆਪਾਂ। ਹਾਂ,
ਇਹਨੂੰ ਗੋਡੀ ਕਰਿਆ ਕਰ।
ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ। ਹੈਂ,
ਹਾਂ, ਗੋਡੀ ਕਰ ਇਹਨੂੰ ਸਰੋਂ ਨੂੰ।
ਕੋਈ ਨੀ, ਇਹਨੂੰ ਗੋਡੀ ਹੋਈ ਪਈ ਹੈ ਬਸ, ਇਹਨੂੰ ਮਿੱਧ ਦੇਣਾ ਆਪਾਂ ਸਾਰਾ।
ਫੁੱਲ ਵੇਖ ਕਿੱਡੇ ਸੋਹਣੇ ਫੁੱਲ ਚੱਕ ਰੱਖੇ ਛੋਲੀਏ।
ਕੋਈ ਨੀ, ਚੱਕੀ ਰੱਖਣ ਦੇ ਫੁੱਲ। ਮੈਂ ਨਾ ਇੱਥੇ ਪਤਾ ਕਰਕੇ ਉਹਨਾਂ ਨਾਲ ਤਾਂ ਮੈਂ ਇੱਟਾਂ ਵਾਲੇ ਨੂੰ ਕਹਿ ਕੇ ਉਹਨਾਂ ਭੱਠੇ ਤੇ ਜਾਣਾ ਮੈਂ,
ਹੂੰ।
ਤੇ ਰੇਤਾ ਰੇਤੇ ਦਾ ਟਰੱਕ ਲਵਾਉਣਾ ਪਊਗਾ।
ਟਰੱਕ ਰੇਤੇ ਦਾ, ਸਰੀਏ ਦੀਆਂ ਪਤਾ ਨਹੀਂ ਕਿੰਨੀਆਂ ਲੈਂਥਾਂ, ਮਿਸਤਰੀ ਨਾਲ ਕਰਦਾ ਗੱਲ ਮੈਂ, ਤੇ ਘਰ ਪਾਉਣ ਲੱਗੇ ਆ, ਠੀਕ ਆ? ਕਰਦੇ ਤਿਆਰੀ ਆਪਾਂ ਹੁਣ, ਬਹੁਤ ਚਿਰ ਹੋ ਗਿਆ।
ਕਰਦੇ ਆ ਸਕੀਮ ਕੋਈ।
ਹੋਰ
ਜਿਵੇਂ ਉਹ ਵੇਖ ਸਰੋਂ ਵੇਖ ਕਿੱਡੀ ਸੋਹਣੀ ਖੜੀ ਵੈਂਗੜੀ ਦੇ ਬੂਟੇ ਮੈਂ ਮਸਾਂ ਪਾਲੀ ਆ।
ਉਹ ਖੜੀ ਆ, ਉਹ ਖੜੀ ਰਹਿਣ ਦੇ, ਆਪਾਂ ਤਾਂ ਕੰਮ ਇੱਧਰ ਇੱਧਰ ਕਰਨਾ।
ਕੱਲੇ ਇੱਥੇ ਤਾਂ ਨਹੀਂ ਕਰ ਦੇਂਗਾ, ਟਰੈਕਟਰ ਤੇ ਟਰਾਲੀ ਦਾ ਐਂ ਦੀ ਲੰਘ ਕੇ ਆਉਣਗੇ। ਤੂੰ ਤਾਂ ਉਹ ਤਿੱਕਰ ਮਿਰਚ ਮਿਰਚਾਂ ਮੁਰਚ ਸਾਰੀਆਂ ਵੱਢ ਇੱਧਰ ਕੰਡੇ ਅਗਲਿਆਂ ਨੇ ਟਾਇਰ ਪੈਂਚਰ ਕਰਨੇ ਆ।
ਆਪਾਂ ਐਂ ਦੀ ਲੈ ਆਵਾਂਗੇ, ਥਾਂ ਵਿਹਲਾ ਪਿਆ ਇੱਧਰੋਂ ਐਂ ਦੀ ਲਿਆਵਾਂਗੇ। ਨਹੀਂ ਨਹੀਂ, ਇਹਨੂੰ ਸਾੜ। ਇੱਥੇ ਬੈਠ, ਗੱਲ ਸੁਣ, ਉਰੇ ਆ ਜਾ।
ਬੈਠਾ ਜਾਂਦਾ ਫਿਰ ਤਾਂ ਖੜ ਕੇ ਗੱਲ ਕਰ ਗੱਲ।
ਹੈਂ, ਉਰੇ ਆ, ਇੱਥੇ ਬਹਿ ਤਾਂ ਸਹੀ, ਮੈਂ ਦੱਸਦਾ ਤੈਨੂੰ।
ਨਹੀਂ ਨਹੀਂ, ਖੜਾ ਹੀ ਕਰ ਗੱਲ।
ਉਹ ਬਹਿ ਕੇ ਕਰਦੇ ਆ, ਆ ਬਹਿ ਕੇ ਰਹਿ।
ਆਹ ਖੜਾ ਹੀ ਹੋ ਜਾ ਬਸ।
ਮੈਂ ਮੈਂ ਤੈਨੂੰ ਜਿਹੜੀ ਗੱਲ ਕਹਿੰਦਾ ਨਾ ਵੀ ਸਾਰੀ ਥਾਂ ਤੋਂ ਉੱਧਰੋਂ।
ਮੇਰੀ ਸੁਣ ਲੈ ਪਹਿਲਾਂ ਗੱਲ, ਜੇ ਤੂੰ ਮਿਸਤਰੀ ਨਾਲ ਆਪਦਾ ਗੱਲ ਕਰਨੀ ਨਾ, ਉਹਨੂੰ ਉਹਨੂੰ ਕਹੀਂ ਰੋਟੀ ਆਪਦੇ ਘਰੋਂ, ਦਿਹਾੜੀਆਂ ਦੀ ਵੀ ਤੇ ਮਿਸਤਰੀ ਦੀ।
ਹਾਂ, ਮਿਸਤਰੀ ਨੂੰ ਕਹਾਂ? ਅੱਛਾ, ਤੇ ਤੇਰੇ ਤੋਂ ਨਹੀਂ ਪੱਕਦੀਆਂ?
ਆਪਣੇ ਤਾਂ ਨਹੀਂ ਪੱਕਦੇ, ਸਾਰਾ ਦਿਨ ਮੁੜ ਕੇ ਰੋਟੀਆਂ ਦੇ ਲੰਘ ਜਾਂਦਾ।
ਚਲੋ ਆਪਾਂ ਕਹਿ ਦਾਂਗੇ ਭਾਈ ਰੋਟੀਆਂ ਆਪਦੀਆਂ, ਮਿਸਤਰੀ ਆਪਦੀ, ਮਿਸਤਰੀ ਦੀਆਂ ਵੀ ਤੇ ਦਿਹਾੜੀ ਦੀਆਂ ਵੀ, ਵੀ ਆਪਦੀ ਰੋਟੀ ਆਪਦੀ ਆਪੇ ਕਰ ਲਓ, ਇਹਦੇ ਤੋਂ ਨਹੀਂ ਪੱਕਦੀਆਂ।
ਤੇ ਆਪਣੇ ਆਪਣੀ
ਤੇ ਆਪਣੀਆਂ ਤਾਂ ਉਹਨਾਂ ਨੇ ਥੋੜਾ ਲਿਆ ਕੇ ਦੇਣੀਆਂ, ਆਪਾਂ ਨੂੰ ਤਾਂ ਪਕਾਉਣੀਆਂ ਪੈਣੀਆਂ। ਇੱਥੋਂ ਤੱਕ ਕਰ ਦਈਏ, ਉੱਥੋਂ ਲੈ ਕੇ ਇੰਨਾ ਲੰਬਾਈ ਕਰ ਦਈਏ, ਹਨਾ?
ਹਾਂ ਹਾਂ ਹੋ
ਹੈਂ, ਕਿੰਨੀ ਹੋ ਗਈ ਹੋਊਗੀ? ਇੱਥੋਂ ਮੈਂ ਮਿਣ ਕੇ ਆਉਣਾ, ਖੜ ਜਾ, ਇੱਥੇ ਖੜੀ ਰਹਿ, ਮੈਂ ਉਧਰੋਂ ਇਹਨਾਂ ਨੂੰ ਆਉਣਾ। ਇੱਥੋਂ ਇੱਥੋਂ ਛੱਡਣਾ ਪਊ ਆਪਾਂ ਨੂੰ ਇੰਨਾ, ਇੱਥੋਂ ਸ਼ੁਰੂ ਕਰਦੇ ਆ।
ਆ ਨਹੀਂ, ਇੰਨਾ ਨਹੀਂ ਛੱਡਣਾ।
ਇੱਕ, ਦੋ, ਤਿੰਨ ਤੇ ਚਾਰ, ਚਾਰ ਕਰਮਾਂ ਹੋਈਆਂ ਇੱਥੇ।
ਉਹ ਨਹੀਂ ਲੈ, ਹੈ ਮੇਰੀ ਮੰਨਦਾ ਗੱਲ। ਨਹੀਂ, ਤੂੰ ਜੇ ਤੂੰ ਘਰ ਪਾਉਣਾ, ਤੂੰ ਆਪਦੀ ਸਕੀਮ ਲਗਾਉਣੀ, ਕਿਸੇ ਨੇ ਨੀ ਪੁੱਛਣਾ ਦੂਜੇ ਨੂੰ ਵੀ ਕੀ ਕਰਨਾ ਕੀ ਨਹੀਂ।
ਹਾਂ,
ਤੈਨੂੰ ਤੈਨੂੰ ਮੈਂ ਕਿਹਾ ਵੀ ਪਿੱਛੋਂ ਆਪਾਂ ਥਾਂ ਬਹੁਤ ਸਾਰਾ ਛੱਡਾਂ,
ਤੂੰ ਦੱਸ ਫਿਰ, ਵਾਹ ਸਾਰਾ ਕਿੰਨਾ ਕੁ ਛੱਡਣਾ?
ਬਾਥਰੂਮ ਪਿੱਛੇ ਬਣਾਵਾਂਗੇ, ਬਾਰੀ ਬਾਰੀਆਂ ਰੱਖਾਂਗੇ, ਉਹਦੇ ਵਿੱਚ ਕੂਲਰ ਰੱਖਣੇ ਹੋਣ, ਉੱਪਰ ਬੈਕ ਸਾਈਡ ਛੱਡ ਕੇ ਤੇ ਉੱਪਰ ਛੱਤ ਪਾ ਦਾਂਗੇ।
ਫਿਰ ਆਪਾਂ ਇੱਥੋਂ ਸ਼ੁਰੂ ਕਰ ਲੈਨੇ ਆ, ਲਸਣ ਦੀ ਐਸ ਕਿਆਰੀ ਤੋਂ ਇੱਥੋਂ ਕਰ ਦਿੰਦੇ ਆ। ਇੰਨਾ ਤਾਂ ਬਹੁਤ ਹੋਊਗਾ ਪਿੱਛੇ, ਉਹ ਬਹੁਤ ਰਹਿ ਗਿਆ।
ਹਾਂ ਹਾਂ
ਹੈਂ, ਇੱਥੋਂ ਐਂ ਨੂੰ ਕਰ ਦਿੰਦੇ ਆ ਅੱਗੇ ਨੂੰ, ਐਂ ਨੂੰ ਮੂੰਹ ਕਰਕੇ ਕਿ ਐਂ ਨੂੰ ਕਰਨੇ ਆ?
ਹੋਰ ਨਹੀਂ, ਐ ਨੂੰ ਕਰਾਂਗੇ ਸੜਕ ਨਹੀਂ ਨੂੰ ਤੇ ਡੰਡ ਜੀ ਲੈ ਜੀ।
ਹਾਂ, ਐਂ ਨੂੰ ਕਰਾਂਗੇ ਸੜਕ ਵੱਲੇ ਨੂੰ। ਚੱਲ ਕੋਈ ਨਹੀਂ, ਬਾਕੀ ਫਿਰ ਮਿਸਤਰੀ ਦੀ ਵੀ ਰਾਏ ਲਵਾਂਗੇ, ਆਪਾਂ ਆਪਦੀ ਮਰਜ਼ੀ ਨਹੀਂ ਨਾ ਕਰ ਸਕਦੇ ਇਕੱਲੇ।
ਆਪਾਂ ਜਿਵੇਂ ਦੱਸਾਂਗੇ ਨਕਸ਼ਾ ਬਣਾ ਕੇ ਮਿਸਤਰੀ ਨੂੰ ਸੱਦਾਂਗੇ।
ਹਾਂ, ਮਿਸਤਰੀ ਨੂੰ ਸੱਦਾਂਗੇ, ਮਿਸਤਰੀ ਦੀ ਰਾਏ ਕਰਕੇ ਫਿਰ ਉਹਦੇ ਨਾਲ ਫਿਰ ਆਪਾਂ ਛੇੜਾ ਛੇੜਾਂਗੇ ਕੰਮ ਦਾ, ਹਨਾ? ਆਹ ਮੈਨੂੰ ਫੜਾ ਦੇ, ਤੇ ਮੇਰੀ ਗੱਲ ਸੁਣ ਲੈ, ਉਹ ਚੱਕ ਕੇ ਗੋਹੇ ਗਾਏ ਜੇ ਤੇ ਥਾਂ ਸਾਫ਼ ਕਰ ਦੇ ਉੱਥੋਂ ਸਾਰਾ।
ਆ ਮੈਨੂੰ ਫੜਾ ਦੇ, ਤੂੰ ਕਰ। ਹਾਂ ਆ ਤੇਰੇ ਵਾਹਵਾ ਸਾਫ ਹੋਇਆ ਬੰਦੇ ਸਿਰ
ਆ ਲੈ ਚੱਲ, ਮੈਂ ਜਾਣਾ ਕੰਮ ਜਾ ਕੇ ਆਉਣਾ, ਉਧਰ ਬੰਦਿਆਂ ਦਾ ਪਤਾ ਕਰਕੇ ਆਉਣਾ।
ਤੇ ਹੁਣ ਮਿਸਤਰੀ ਦੀ ਨਾ ਨਾ ਪੁੱਛ ਫੜੇ ਰੱਖਿਆ ਉੱਥੇ, ਘਰੇ ਕਰ ਲਿਆ ਕਰ ਕੋਈ ਕੰਮ ਧੰਦਾ।
ਹੂੰ ਹੈਂ,
ਆ ਘਰੇ ਵੀ ਕਰਾ ਲਿਆ ਕਰ ਕੋਈ ਮਾੜਾ ਮੋਟਾ ਕੰਮ ਧੰਦਾ, ਮਿਸਤਰੀ ਦੇ ਮਗਰ ਹੀ ਤੁਰਿਆ ਫਿਰੇਂ।
ਮਿਸਤਰੀ ਦੇ ਨਹੀਂ ਫਿਰ ਕੰਮ, ਜੇ ਆਪਾਂ ਜਾਵਾਂਗੇ ਕਿਤੇ ਕੰਮ ਦਾ ਪਤਾ ਕਰਾਂਗੇ, ਕੋਈ ਲੇਬਰ ਦਾ ਕੋਈ, ਤੈਨੂੰ ਦੱਸੀ ਜਾਣਾ ਕਿੰਨਾ ਸਮਾਨ ਲਿਆਉਣਾ। ਹੂੰ ਇੱਟਾਂ, ਬਜਰੀ, ਸਰੀਆ, ਸੀਮੈਂਟ, ਲੇਬਰ ਦਾ, ਪੈੜਾਂ ਦਾ, ਕਿੰਨੇ ਕੰਮ ਬਣ ਜਾਂਦੇ ਆ। ਉਹਨਾਂ ਸਾਰਿਆਂ ਦਾ ਇੰਤਜ਼ਾਮ ਆਪਾਂ ਕਰਨਾ ਮੈਨੂੰ ਪੈਣਾ, ਤੂੰ ਤਾਂ ਨਹੀਂ ਕਰਨਾ ਨਾ।
ਹੂੰ।
ਬਸ।
ਤੂੰ ਐਂ ਕਰਾਂਗੇ ਆਪਾਂ, ਪਹਿਲਾਂ ਆਪਾਂ ਗੇਟ ਲਾਈਏ ਮੂਹਰਲਾ, ਕਿਉਂ ਫਿਰ ਟਰਾਲੀ ਉੱਥੇ ਸਿੱਧੀ ਲੰਘਾਈ ਇੱਟਾਂ ਦੀ, ਬਜਰੀ ਬੁਜਰੀ ਸਿੱਧੀ ਘਰੇ ਲੈ ਆਉਂਦੀ।
ਹਾਂ ਹਾਂ। ਉਹ ਆਪਾਂ ਗੇਟ ਹਜੇ ਨਹੀਂ ਲਾਉਂਦੇ, ਗੇਟ ਲਾ
ਇਹ ਇੱਕ ਤਾਂ ਤੂੰ ਫਿਰ ਗੱਲ ਮੰਨਣੀ ਨਹੀਂ ਹੁੰਦੀ ਗੀ।
ਗੇਟ ਲਾਵਾਂਗੇ, ਗੇਟ ਜਿਹਨੇ ਬਣ ਕੇ ਗੇਟ ਲਾਤਾ, ਟਰਾਲੀ ਵਾਲੇ ਨੇ ਮਿੱਟੀ ਪਾਉਣ ਵਾਲੇ ਨੇ ਮਾਰ ਕੇ ਟਰਾਲੀ ਤੇ ਬੁਰਜੀ ਢਾਹ ਦੇਣੀ ਹੈ।
ਸਾਡੇ ਥੋੜੀ ਕਮਲੇ ਹੁੰਦੇ ਆ ਜੇ ਨਹੀਂ ਅਗਲੇ ਦੀ ਮੰਨਣੀ ਹੁੰਦੀ ਨਾ, ਫਿਰ ਮੇਰਾ ਤਾਂ ਨਾ ਕੋਈ ਕਸੂਰ ਹੈ।
ਨਹੀਂ ਨਹੀਂ, ਮੇਰੀ ਗੱਲ ਸੁਣ, ਆਪਾਂ ਗੇਟ ਲਾਵਾਂਗੇ ਬਾਅਦ ਚ, ਪਹਿਲਾਂ ਸਾਰਾ ਕੰਮ ਘਰ ਦਾ ਪਿੱਛੋਂ ਕਰਕੇ।
ਚੱਲ ਜਿਵੇਂ ਯਾਰ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ
ਲੈ ਆਹ ਤਾਂ ਇਹਦਾ ਕੰਮ ਆ ਯਾਰ। ਚੱਲ ਕੋਈ ਨਹੀਂ, ਫਿਰ ਮੈਂ ਆਪਦੀ ਮਰਜ਼ੀ ਨਾਲ ਹੀ ਕਰੂੰਗਾ ਜਿਵੇਂ ਮੈਨੂੰ ਲੋਟ ਆਇਆ ਕੰਮ। ਠੀਕ ਆ, ਚੱਲ ਮੈਂ ਜਾਣਾ ਫਿਰ, ਚੰਗਾ।
ਕਮਾਲ ਲੈ। ਆ ਇਹਨੂੰ ਲਾ ਜਾ, ਇੱਕ ਤਾਂ ਤੂੰ ਇਹਨੂੰ ਮੋਢੇ ਤੇਰੇ ਜਦ ਤੂੰ ਬੰਨਣਾ ਨਹੀਂ ਤੇ ਲੈਣਾ ਨਹੀਂ ਦੇਣਾ ਨਹੀਂ, ਐਵੇਂ ਧਰ ਲਊ ਦਿਹਾੜੀ ਆਇਆ ਬਣਾਇਆ ਨਾ ਹਰਮਨ ਬੜਾ।
ਚੱਲ ਚੰਗਾ ਫਿਰ ਮੈਂ ਜਾਣਾ। ਚੱਲ ਮੈਂ ਲਿਆਉਣਾ, ਪਤਾ ਕਰਦਾ ਕੋਈ ਗੱਲਬਾਤ ਤੇ ਤੂੰ।